ਪਹਿਲਾਂ ਤਾਂ ਜਿਹੜਾ ਸਕੈਮ ਕੀਤਾ ਸੀਗਾ ਝੋਨੇ ਦੇ ਟਾਈਮ, ਇਹੋ ਜਿਹਾ ਹੀ ਸਕੈਮ ਫੇਰ ਪੰਜਾਬ ਦੇ ਕਿਸਾਨਾਂ ਨਾਲ ਕਰਨ ਜਾ ਰਹੀ ਹੈ ਸਰਕਾਰ। ਹੁਣ ਜਿਹੜੀ ਅਮਰੀਕਨ ਕਣਕ ਆ, ਉਹ ਬਾਕੀ ਦੇਸ਼ਾਂ ਦੇ ਵਿੱਚ ਇੰਪੋਰਟ ਹੁੰਦੀ ਆ, ਜਿਹੜੀ ਸਿਰਫ ਕਿ ਸਿਰਫ 2100 ਤੋਂ 2200 ਰੁਪਏ ਨੂੰ ਇੰਪੋਰਟ ਹੁੰਦੀ ਆ, ਜਦ ਕਿ ਆਪਣੀ ਜਿਹੜੀ ਕਣਕ ਦਾ ਇਸ ਟਾਈਮ ਰੇਟ ਹੈਗਾ ਆ, ਉਹ ਹੈਗਾ ਆ ਜੀ 2500 ਰੁਪਇਆ। ਹੁਣ ਸਿੱਧੀ ਜਿਹੀ ਗੱਲ ਆ ਕਿ ਜਦੋਂ ਸਰਕਾਰਾਂ ਨੂੰ ਬਾਹਰੋਂ ਇੰਪੋਰਟ ਕਰਕੇ ਵੀ ਸਸਤੀ ਮਿਲੂਗੀ, ਕਿਉਂਕਿ ਕਿੰਨੀ ਉਹ ਸਰਕਾਰ ਆ ਆਪਣੀ ਵੰਡਦੀ ਪਈ ਆ ਫ੍ਰੀ ਦੇ ਵਿੱਚ ਕਣਕ, ਉਹਨਾਂ ਨੂੰ ਜਿੱਥੋਂ ਸਸਤੀ ਪਊਗੀ ਉੱਥੋਂ ਲੈਣੀ ਉਹਨਾਂ ਨੇ। ਤੇ ਉਹ ਤੁਹਾਡੇ ਕੋਲੋਂ ਜਿਹੜੀ 2500 ਰੁਪਏ ਨੂੰ ਪੈ ਰਹੀ ਆ, ਉਹ ਕਾਹਤੋਂ ਲਊਗੀ? ਇਸ ਲਈ ਜਿਹੜੇ ਸਾਡੇ ਪੰਜਾਬ ਦੇ ਕਿਸਾਨ ਆ, ਉਹਨਾਂ ਨੂੰ ਆਪਣੀ ਜਿਹੜੀ ਕਣਕ ਆ ਉਹ ਆਪ ਸਾਂਭ ਕੇ ਵੇਚਣੀ ਪੈਣੀ ਆ। ਮੰਡੀਆਂ ਦੇ ਵਿੱਚ ਲਿਜਾ ਕੇ ਖੱਜਲ ਖੁਆਰ ਹੋਣ ਨਾਲੋਂ ਇਹਨੂੰ ਤੁਸੀਂ ਆਪ ਸਾਂਭੋ ਤੇ ਵੇਚੋ, ਜਿਹੜਾ ਇਹ ਸਕੈਮ ਤੋਂ ਬਚ ਸਕੋ।